ਤੁਸੀਂ ਦੇਖ ਰਹੇ ਹੋ Punjabi Whiteboard channel.
ਪੇਸ਼ ਹੈ ਅਵਤਾਰ ਪਾਸ਼ ਦੀ ਲਿਖੀ ਕਵਿਤਾ ਚਿੜੀਆਂ ਦਾ ਚੰਬਾ ਦੀ ਵਿਆਖਿਆ, ਸ਼ਬਦ ਅਰਥ ਅਤੇ ਪ੍ਰਸ਼ਨ ਉੱਤਰ।
ਸਤਿ ਸ੍ਰੀ ਅਕਾਲ ਜੀ। Punjabi Whiteboard ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਕਵੀ ਅਵਤਾਰ ਪਾਸ਼, ਇਹਨਾਂ ਦੀ ਲਿਖੀ ਹੋਈ ਕਵਿਤਾ ਚਿੜੀਆਂ ਦਾ ਚੰਬਾ। ਇਸ ਕਵਿਤਾ ਦੀ ਵਿਆਖਿਆ ਤੇ ਪ੍ਰਸ਼ਨ ਉੱਤਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਕਵਿਤਾ ਦੀ ਵਿਆਖਿਆ ਸ਼ੁਰੂ ਕਰਨ ਤੋਂ ਪਹਿਲਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਦਾ ਇੱਕ ਲੋਕ ਗੀਤ, ਸਾਡਾ ਚਿੜੀਆਂ ਦਾ ਚੰਬਾ ਵੇ ਬਾਵਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਵਲ ਕਿਹੜੇ ਦੇਸ ਜਾਣਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਵਲ ਡੋਲਾ ਨਹੀਂ ਲੰਘਦਾ, ਇੱਕ ਇੱਟ ਪੁਟਾ ਦੇਵਾਂ ਧੀਏ ਘਰ ਜਾ ਆਪਣੇ। ਸੋ ਇਹ ਜਿਹੜਾ ਹੈ ਪੰਜਾਬੀ ਲੋਕ ਗੀਤ ਵਿਆਹ ਸਮੇਂ ਗਾਏ ਜਾਂਦੇ ਸੁਹਾਗ ਦੇ ਬੋਲ ਹਨ, ਜਿਸ ਵਿੱਚ ਇੱਕ ਧੀ ਆਪਣੇ ਪਿਤਾ ਨੂੰ ਸੰਬੋਧਿਤ ਕਰਦੀ ਹੈ, ਕਹਿੰਦੀ ਹੈ ਕਿ ਉਹਨੇ ਇੱਕ ਦਿਨ ਚਿੜੀਆਂ ਦੇ ਚੰਬੇ ਦੀ ਤਰ੍ਹਾਂ ਉਡਾਰੀ ਮਾਰ ਕੇ ਚਲੇ ਜਾਣਾ ਹੈ, ਦੂਜੇ ਘਰ, ਪਰਾਏ ਘਰ ਚਲੇ ਜਾਣਾ ਹੈ, ਸਹੁਰੇ ਘਰ ਚਲੇ ਜਾਣਾ ਹੈ, ਉਹਦੇ ਬਿਨਾਂ ਇਹ ਘਰ ਸੁੰਨਾ ਹੋ ਜਾਵੇਗਾ। ਤਾਂ ਇਸ ਤਰ੍ਹਾਂ ਧੀਆਂ ਆਪਣੀ ਦਿਲ ਦੀ ਗੱਲ ਪਿਤਾ ਨੂੰ ਸਮਝਾਉਂਦੀਆਂ ਹਨ ਇਸ ਲੋਕ ਗੀਤ ਦੇ ਵਿੱਚ। ਦੂਜੇ ਪਾਸੇ ਪਾਸ਼ ਦੀ ਲਿਖੀ ਹੋਈ ਕਵਿਤਾ ਹੈ ਜੀ, ਜਿਸ ਵਿੱਚ ਇਸੇ ਲੋਕ ਗੀਤ ਨੂੰ ਆਧਾਰ ਬਣਾਇਆ ਗਿਆ ਹੈ, ਪਰ ਇਹ ਕਵਿਤਾ ਗਰੀਬ ਘਰਾਂ ਦੀ ਵਾਸਤਵਿਕ ਸਥਿਤੀ ਜਾਂ ਕਹੀਏ ਕਿ ਵਾਸਤਵਿਕ ਅੱਜ ਦੀ ਸਮਾਜਿਕ ਸਥਿਤੀ ਨੂੰ ਪੇਸ਼ ਕਰਦੀ ਹੈ। ਕੁੜੀਆਂ ਦੀ ਤੁਲਨਾ ਚਿੜੀਆਂ ਦੇ ਚੰਬੇ ਨਾਲ ਇਸ ਕਵਿਤਾ ਵਿੱਚ ਵੀ ਕੀਤੀ ਗਈ ਹੈ, ਪਰ ਦੱਸਿਆ ਗਿਆ ਹੈ ਕਿ ਇਹਨਾਂ ਉੱਡ ਕੇ ਕਿਤੇ ਨਹੀਂ ਜਾਣਾ ਅਤੇ ਇਸੇ ਸਮਾਜ ਵਿੱਚ ਰਹਿ ਕੇ ਕੰਮਕਾਜ ਕਰਨੇ ਹਨ। ਕੋਈ ਖੇਤਾਂ ਵਿੱਚ ਕੰਮ ਕਰੇਗੀ, ਘਾਹ ਖੋਤੇਗੀ, ਕੋਈ ਰੋਟੀਆਂ ਪਕਾਏਗੀ, ਢੋਏਗੀ ਤੇ ਕੋਈ ਕਿਧਰੇ ਲੁੱਕ ਕੇ ਰੋਇਆ ਕਰੇਗੀ। ਸੋ ਇਹੋ ਜਿਹੇ ਭਾਵਾਂ ਨੂੰ ਪਾਸ਼ ਦੀ ਅੱਜ ਦੀ ਕਵਿਤਾ ਜਿਹੜੀ ਹੈ ਪੇਸ਼ ਕਰਦੀ ਹੈ। ਆਓ ਹੁਣ ਦੇਖਦੇ ਹਾਂ ਚਿੜੀਆਂ ਦਾ ਚੰਬਾ ਕਵਿਤਾ ਦਾ ਪਾਠ ਤੇ ਇਸ ਦੇ ਸ਼ਬਦ ਅਰਥ। ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਏਗਾ, ਇੱਥੇ ਹੀ ਕਿਤੇ ਉਰੇ ਪਰੇ ਬੰਨਿਆਂ ਤੋਂ ਘਾਹ ਖੋਤੇਗਾ, ਰੁੱਖੀਆਂ ਮਿੱਸੀਆਂ ਰੋਟੀਆਂ ਢੋਇਆ ਕਰੇਗਾ ਤੇ ਮੈਲੀਆਂ ਚੁੰਨੀਆਂ ਭਿਉਂ ਕੇ ਲੋਆਂ ਨਾਲ ਲੁੱਸੇ ਚਿਹਰਿਆਂ ਤੇ ਫੇਰੇਗਾ। ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਵੇਗਾ, ਇੱਥੇ ਹੀ ਉਰੇ ਕਿਤੇ ਲੁੱਕ ਕੇ ਕੱਲਮ ਕੱਲਿਆ ਰੋਇਆ ਕਰੇਗਾ, ਸਰਾਪੇ ਜੋਬਨਾਂ ਦੇ ਮਰਸੀਏ ਗਾਇਆ ਕਰੇਗਾ। ਇਹਨਾਂ ਕਾਵਿ ਬੰਦਾਂ ਦੇ ਸ਼ਬਦ ਅਰਥ: ਚਿੜੀਆਂ ਦਾ ਚੰਬਾ ਭਾਵ ਚਿੜੀਆਂ ਦਾ ਝੁਰਮਟ, ਕੁੜੀਆਂ ਦੇ ਇਕੱਠ ਨਾਲ ਇਸ ਦੀ ਤੁਲਨਾ ਕੀਤੀ ਗਈ ਹੈ। ਲੁੱਸੇ ਮੁਰਝਾਏ, ਸਰਾਪੇ ਫਿਟਕਾਰੇ, ਜੋਬਨ ਜਵਾਨੀ, ਮਰਸੀਆ ਮਾਤਮੀ ਕਵਿਤਾ ਜਿਹਦੇ 'ਚ ਕੀ ਵੈਣ ਪਾਏ ਜਾਂਦੇ ਹਨ। ਅਗਲਾ ਕਾਵਿ-ਬੰਦ, ਚਿੜੀਆਂ ਦੇ ਚੰਬੇ ਨੂੰ ਭੋਰਾ ਵੀ ਖਬਰ ਨਾ ਹੋਵੇਗੀ, ਅਚਾਨਕ ਕਿਤਿਓਂ ਲੋਹੇ ਦੀਆਂ ਚੁੰਝਾਂ ਦਾ ਜਾਲ ਉਸ ਜੋਗੇ ਅਸਮਾਨ ਤੇ ਵਿਛ ਜਾਵੇਗਾ ਤੇ ਲੰਮੀ ਉਡਾਰੀ ਦਾ ਉਹਦਾ ਸੁਪਨਾ ਉਹਦੇ ਹਰਨੋਟਿਆਂ ਨੈਣਾਂ ਤੋਂ ਭੈ ਖਾਵੇਗਾ। ਭੋਰਾ ਭਾਵ ਬਿਲਕੁਲ ਵੀ, ਜੋਗਾ ਲਾਇਕ, ਹਰਨੋਟੇ ਤਿੱਖੇ ਭਾਵ ਹਿਰਨ ਵਰਗੇ ਨੈਣ। ਅਗਲਾ ਕਾਵਿ-ਬੰਦ, ਚਿੜੀਆਂ ਦਾ ਚੰਬਾ ਮੁਫਤ 'ਚ ਹੀ ਪਰੇਸ਼ਾਨ ਹੁੰਦਾ ਹੈ। ਬਾਬਲ ਤਾਂ ਡੋਲੇ ਨੂੰ ਤੋਰ ਕੇ ਉਖੜੇ ਬੂਹੇ ਨੂੰ ਇੱਟਾਂ ਲਵਾਏਗਾ ਤੇ ਗੁੱਡੀਆਂ ਪਾੜ ਕੇ ਪਸੀਨੇ ਨਾਲ ਗਲੇ ਹੋਏ ਕੁੜਤੇ ਉੱਤੇ ਟਾਕੀ ਸਵਾਏਗਾ। ਜਦੋਂ ਉਹ ਆਪ ਹੀ ਗਲੋਟਿਆਂ 'ਚੋਂ ਕੱਤਿਆ ਜਾਵੇਗਾ, ਚਿੜੀਆਂ ਦੇ ਚੰਬੇ ਨੂੰ ਮੋਹ ਚਰਖੇ ਦਾ ਉੱਕਾ ਨਹੀਂ ਸਤਾਏਗਾ। ਸ਼ਬਦ ਅਰਥ: ਡੋਲਾ ਪਾਲਕੀ ਜਿਹਦੇ 'ਚ ਕੁੜੀ ਨੂੰ ਬਿਠਾ ਕੇ ਵਿਦਾ ਕੀਤਾ ਜਾਂਦਾ ਹੈ, ਸਵਾਏਗਾ ਭਾਵ ਸਿਲਵਾਏਗਾ, ਗਲੋਟਾ ਸੂਤ ਦਾ ਬਣਾਇਆ ਹੋਇਆ ਪਿੰਨਾ ਤੇ ਉੱਕਾ ਬਿਲਕੁਲ ਵੀ। ਅਗਲਾ ਕਾਵਿ-ਬੰਦ, ਚਿੜੀਆਂ ਦਾ ਚੰਬਾ ਉੱਡ ਕੇ ਕਿਸੇ ਦੇਸ ਨਹੀਂ ਜਾਏਗਾ, ਸਾਰੀ ਉਮਰ ਕੰਡ ਚਰੀਆਂ ਦੀ ਹੰਢਾਏਗਾ ਤੇ ਚਿੱਟੇ ਚਾਦਰੇ ਤੇ ਲੱਗਿਆ ਉਹਦੀ ਮਾਹਵਾਰੀ ਦਾ ਖੂਨ ਉਸਦਾ ਮੂੰਹ ਚਿੜਾਏਗਾ। ਸ਼ਬਦ ਅਰਥ: ਕੰਡ ਲੂਈ ਤੂੜੀ ਜਾਂ ਛੋਲਿਆਂ ਦੇ ਬੂਟਿਆਂ ਉੱਪਰ ਅਤੀ ਬਿਲਕੁਲ ਬਾਰੀਕ ਖਾਰੀ ਰੇਣ ਧੂੜਾ ਜਿਹਾ ਹੁੰਦਾ ਹੈ, ਜਿਹੜਾ ਸਰੀਰ ਨੂੰ ਛੋਹ ਜਾਂਦਾ ਹੈ ਤਾਂ ਇਹ ਜਿਹੜੀ ਲੜਦੀ ਹੈ, ਖਾਜ ਪੈਦਾ ਕਰਦੀ ਹੈ, ਉਸ ਨੂੰ ਕੰਡ ਕਿਹਾ ਜਾਂਦਾ ਹੈ। ਚਰੀ ਹਰਾ ਚਾਰਾ, ਮਾਹਵਾਰੀ ਇਸਤਰੀਆਂ ਦਾ ਮਾਸਿਕ ਧਰਮ। ਇਹ ਸੀ ਕਵਿਤਾ। ਹੁਣ ਪੇਸ਼ ਹੈ ਚਿੜੀਆਂ ਦਾ ਚੰਬਾ ਕਵਿਤਾ ਦੀ ਵਿਆਖਿਆ। ਕਵੀ ਪਾਸ਼ ਲਿਖਦਾ ਹੈ, ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਵੇਗਾ, ਇੱਥੇ ਹੀ ਕਿਤੇ ਉਰੇ ਪਰੇ ਬੰਨਿਆਂ ਤੋਂ ਘਾਹ ਖੋਤੇਗਾ। ਕਵੀ ਕਹਿੰਦਾ ਹੈ ਕਿ ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਦਾ ਝੁਰਮਟ ਉੱਡ ਕੇ ਕਿਤੇ ਨਹੀਂ ਜਾਵੇਗਾ, ਅਰਥਾਤ ਉਸਦੇ ਜੀਵਨ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਆਵੇਗੀ, ਸਗੋਂ ਉਹ ਪਹਿਲਾਂ ਵਾਂਗ ਹੀ ਇੱਥੇ ਹੀ ਕਿਤੇ ਉਰੇ ਪਰੇ ਬੰਨਿਆਂ ਉੱਪਰ ਘਾਹ ਖੋਤਦਾ ਮਿਲ ਜਾਵੇਗਾ। ਰੁੱਖੀਆਂ ਮਿੱਸੀਆਂ ਰੋਟੀਆਂ ਢੋਇਆ ਕਰੇਗਾ ਤੇ ਮੈਲੀਆਂ ਚੁੰਨੀਆਂ ਭਿਉਂ ਕੇ ਲੋਆਂ ਨਾਲ ਲੁੱਸੇ ਚਿਹਰਿਆਂ ਤੇ ਫੇਰੇਗਾ।
ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਦਾ ਝੁਰਮਟ ਖੇਤਾਂ ਵਿੱਚ ਕੰਮ ਕਰਦੇ ਬਾਪ ਲਈ ਰੁੱਖੀਆਂ ਮਿੱਸੀਆਂ ਢੋਂਦਾ ਰਹੇਗਾ, ਆਪਣੀਆਂ ਮੈਲੀਆਂ ਚੁੰਨੀਆਂ ਭਿਉਂ ਕੇ ਆਪਣੀ ਗਰਮੀ ਨਾਲ ਲੋਆਂ ਕਾਰਨ ਲੁੱਸੇ ਚਿਹਰਿਆਂ 'ਤੇ ਫੇਰਦਾ ਰਹੇਗਾ। ਅਗਲਾ ਕਾਵਿ-ਬੰਦ, ਚਿੜੀਆਂ ਦਾ ਚੰਬਾ ਉੱਡ ਕੇ ਕਿਤੇ ਨਹੀਂ ਜਾਵੇਗਾ, ਇੱਥੇ ਹੀ ਕਿਤੇ ਉਰੇ ਪਰੇ ਲੁਕ ਕੇ ਕੱਲਮ ਕੱਲਿਆ ਰੋਇਆ ਕਰੇਗਾ। ਕਵੀ ਪਾਸ਼ ਲਿਖਦਾ ਹੈ ਕਿ ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਦਾ ਝੁਰਮਟ ਆਪਣੇ ਵਿਆਹ ਦੇ ਮਗਰੋਂ ਉਹਨਾਂ ਦੇ ਜੀਵਨ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਆਵੇਗੀ, ਸਗੋਂ ਉਹ ਇੱਥੇ ਹੀ ਕਿਤੇ ਉਰੇ ਪਰੇ ਲੁਕ ਕੇ ਪਹਿਲਾਂ ਵਾਂਗ ਕੱਲਮ ਕੱਲਾ ਬੈਠ ਕੇ ਰੋਂਦਾ ਰਹੇਗਾ, ਸਰਾਪੇ ਜੋਬਨਾਂ ਦੇ ਮਰਸੀਏ ਗਾਇਆ ਕਰੇਗਾ। ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਕੁੜੀਆਂ ਆਪਣੇ ਸਰਾਪੇ ਜੋਬਨ ਦੇ ਮੁਰਦਾ ਹੋ ਜਾਣ 'ਤੇ ਉਸ ਦੀ ਮੌਤ ਦੇ ਦੁੱਖ ਨੂੰ ਪ੍ਰਗਟ ਕਰਨ ਵਾਲੇ ਗੀਤ ਗਾਉਂਦਾ ਰਹੇਗਾ। ਅਰਥਾਤ ਉਸ ਦੇ ਜੀਵਨ ਵਿੱਚ ਜਵਾਨੀ ਨੂੰ ਬੇਫਿਕਰੀ ਨਾਲ ਮਾਣਨ ਵਾਲੀ ਕੋਈ ਗੱਲ ਨਹੀਂ ਹੋਵੇਗੀ। ਅਗਲਾ ਕਾਵਿ-ਬੰਦ, ਚਿੜੀਆਂ ਦੇ ਚੰਬੇ ਨੂੰ ਭੋਰਾ ਵੀ ਖਬਰ ਨਾ ਹੋਵੇਗੀ, ਅਚਾਨਕ ਕਿਤਿਓਂ ਲੋਹੇ ਦੀਆਂ ਚੁੰਝਾਂ ਦਾ ਜਾਲ ਉਸ ਜੋਗੇ ਅਸਮਾਨ 'ਤੇ ਵਿਛ ਜਾਵੇਗਾ। ਕਵੀ ਕਹਿੰਦਾ ਹੈ ਕਿ ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਵਿਆਹ ਦੇ ਮੌਕੇ ਇਸ ਗੱਲ ਦਾ ਉਹਨਾਂ ਨੂੰ ਰਤਾ ਵੀ ਪਤਾ ਨਹੀਂ ਹੋਵੇਗਾ ਕਿ ਅਚਾਨਕ ਇੱਕ ਦਿਨ ਉਸ ਦੁਆਲੇ ਲੋਹੇ ਦੀਆਂ ਚੁੰਝਾਂ ਦਾ ਜਾਲ ਤਣ ਜਾਵੇਗਾ, ਜੋ ਉਸ ਦੇ ਉੱਡਣ ਜੋਗੇ ਅਸਮਾਨ ਨੂੰ ਢੱਕ ਲਵੇਗਾ। ਕਵੀ ਨੇ ਇੱਥੇ ਲੋਹੇ ਦਾ ਜਾਲ ਜਿਹੜਾ ਹੈ ਮਜਬੂਰੀਆਂ ਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਜਿਹੜਿਆਂ ਨੇ ਗਰੀਬ ਮਾਪਿਆਂ ਦੀਆਂ ਮਜਬੂਰੀਆਂ ਉਹਨਾਂ ਦੀਆਂ ਧੀਆਂ ਲਈ ਜੰਜੀਰਾਂ ਬਣ ਜਾਂਦੀਆਂ ਹਨ, ਉਸ ਅਸਮਾਨ ਨੂੰ ਢੱਕ ਲੈਂਦੀਆਂ ਹਨ ਅਤੇ ਲੰਮੀ ਉਡਾਰੀ ਦਾ ਉਹਦਾ ਸੁਪਨਾ ਉਹਦੇ ਹਰਨੋਟਿਆਂ ਨੈਣਾਂ ਤੋਂ ਭੈ ਖਾਵੇਗਾ। ਫਲਸਰੂਪ ਇਹਨਾਂ ਕੁੜੀਆਂ ਦਾ ਲੰਮੀ ਉਡਾਰੀ ਦਾ ਸੁਪਨਾ ਉਸਦੇ ਹਿਰਨ ਵਰਗੇ ਸੋਹਣੇ ਨੈਣਾਂ ਤੋਂ ਉਂਝ ਹੀ ਡਰ ਖਾਂਦਾ ਰਹੇਗਾ। ਅਰਥਾਤ ਵਿਆਹ ਪਿੱਛੋਂ ਉਸ ਤੋਂ ਉਹ ਮਾੜੀ ਮੋਟੀ ਆਜ਼ਾਦੀ ਵੀ ਖੁੱਸ ਜਾਵੇਗੀ ਜਿਹੜੀ ਉਹ ਮਾਪਿਆਂ ਦੇ ਘਰ ਮਾਣਦੀ ਰਹੀ ਹੈ। ਇਸ ਤੋਂ ਬਾਅਦ ਕਾਵਿ-ਬੰਦ ਹੈ ਜੀ, ਚਿੜੀਆਂ ਦਾ ਚੰਬਾ ਮੁਫਤ 'ਚ ਹੀ ਪਰੇਸ਼ਾਨ ਹੁੰਦਾ ਹੈ, ਬਾਬਲ ਤਾਂ ਡੋਲੇ ਨੂੰ ਤੋਰ ਕੇ ਉਖੜੇ ਬੂਹੇ ਨੂੰ ਇੱਟਾਂ ਲਵਾਏਗਾ। ਕਵੀ ਕਹਿੰਦਾ ਹੈ ਕਿ ਗਰੀਬ ਮਾਪੇ ਦੀਆਂ ਧੀਆਂ, ਇਹਨਾਂ ਦਾ ਝੁਰਮਟ ਐਵੇਂ ਹੀ ਫਿਕਰ ਕਰਦਾ ਹੈ। ਅਸਲ ਵਿੱਚ ਉਸਨੇ ਤੇ ਉਸਦੇ ਮਾਪਿਆਂ ਨੇ ਪਹਿਲਾਂ ਵਰਗੀ ਗਰੀਬੀ ਤੇ ਮੁਸ਼ੱਕਤ ਮਿਹਨਤ ਹੀ ਹੰਢਾਉਣੀ ਹੈ। ਚਿੜੀਆਂ ਦਾ ਝੁਰਮਟ ਇਹ ਨਹੀਂ ਜਾਣਦਾ ਕਿ ਬਾਬਲ ਤਾਂ ਉਸਦੇ ਡੋਲੇ ਨੂੰ ਤੋਰ ਕੇ ਆਪਣੇ ਉਖੜੇ ਬੂਹੇ ਨੂੰ ਇੱਟਾਂ ਲਵਾਏਗਾ। ਜਿਸ ਤਰ੍ਹਾਂ ਕਿ ਲੋਕ ਗੀਤ ਆ, ਉਹਦੇ ਵਿੱਚ ਧੀ ਕਹਿੰਦੀ ਹੈ ਕਿ ਤੇਰੇ ਮਹਿਲਾਂ ਦੇ ਵਿੱਚੋਂ ਬਾਬਲ ਡੋਲਾ ਨਹੀਂ ਲੰਘਦਾ, ਤਾਂ ਉਹ ਉੱਥੇ ਬਾਬਲ ਕਹਿੰਦਾ ਕਿ ਮੈਂ ਇੱਕ ਇੱਟ ਪਟਾ ਦਿਊਂਗਾ, ਧੀਏ ਘਰ ਜਾ ਆਪਣੇ। ਪਰ ਇੱਥੇ ਮਜਬੂਰੀਆਂ ਇੰਨੀਆਂ ਨੇ, ਇੱਟ ਪਟਾਉਣ ਦੀ ਥਾਂ ਜਿਹੜਾ ਹੈ ਕਵੀ ਹੈ ਜਿਹੜਾ ਦੱਸਦਾ ਹੈ ਕਿ ਗਰੀਬ ਮਾਂ ਪਿਓ ਆਪਣੇ ਘਰਾਂ ਨੂੰ ਡੋਲਾ ਤੋਰ ਕੇ ਥੋੜ੍ਹੇ ਜਿਹੇ ਬੇਫਿਕਰੇ ਹੋਣਗੇ, ਘਰਾਂ ਨੂੰ ਇੱਟਾਂ ਲਵਾਉਣਗੇ ਤੇ ਗੁੱਡੀਆਂ ਪਾੜ ਕੇ ਪਸੀਨੇ ਨਾਲ ਰੱਤੇ ਹੋਏ ਕੁੜਤੇ ਉੱਤੇ ਟਾਕੀ ਸਵਾਏਗਾ। ਬਾਬਲ ਧੀ ਦੀਆਂ ਪਿੱਛੇ ਰਹੀਆਂ ਗੁੱਡੀਆਂ ਨੂੰ ਪਾੜ ਕੇ ਆਪਣੇ ਪਸੀਨੇ ਨਾਲ ਗਲੇ ਹੋਏ ਕੁੜਤੇ ਉੱਤੇ ਟਾਕੀਆਂ ਲਵਾਏਗਾ, ਕਿਉਂਕਿ ਗਰੀਬੀ ਕਾਰਨ ਟਾਕੀ ਲਵਾਉਣ ਲਈ ਧੀ ਦੀ ਚੁੰਨੀ ਨਾਲ ਕੱਪੜਾ ਪਾੜਨਾ ਪਵੇਗਾ। ਤਾਂ ਇਸ ਕਰਕੇ ਗਰੀਬੀ ਇੰਨੀ ਹੈ ਕਿ ਬਾਬਲ ਹੈ ਜਿਹੜਾ ਉਹ ਆਪਣੇ ਲਈ ਕੱਪੜੇ ਜਿਹੜੇ ਲਾਇਕ ਕੱਪੜੇ ਸਵਾਉਣ ਦੇ ਵੀ ਕਾਬਲ ਨਹੀਂ ਹੈ। ਜਦੋਂ ਆਪ ਹੀ ਗਲੋਟਿਆਂ 'ਚੋਂ ਕੱਤਿਆ ਜਾਵੇਗਾ, ਚਿੜੀਆਂ ਦੇ ਚੰਬੇ ਨੂੰ ਮੋਹ ਚਰਖੇ ਦਾ ਉੱਕਾ ਨਹੀਂ ਸਤਾਏਗਾ। ਜਦੋਂ ਚਿੜੀਆਂ ਦੇ ਚੰਬੇ ਦਾ ਜੀਵਨ ਜਦੋਂ ਗਰੀਬੀ ਦੇ ਨਾਲ ਘੋਲ ਕਰਦਿਆਂ ਮੁੱਢਾਂ ਵਾਂਗ ਕੱਤਿਆ ਜਾਵੇਗਾ, ਪਿੰਨਿਆਂ ਵਾਂਗ ਕੱਤਿਆ ਜਾਵੇਗਾ, ਤਾਂ ਉਸ ਨੂੰ ਆਪਣੇ ਚਰਖੇ ਦਾ ਮੋਹ ਬਿਲਕੁਲ ਨਹੀਂ ਸਤਾਵੇਗਾ। ਭਾਵ ਉਹਨਾਂ ਨੂੰ ਜਿਹੜਾ ਹੈ ਆਪਣੇ ਘਰ ਦੀ ਯਾਦ ਨਹੀਂ ਆਵੇਗੀ। ਚਿੜੀਆਂ ਦਾ ਚੰਬਾ ਉੱਡ ਕੇ ਕਿਸੇ ਦੇਸ਼ ਨਹੀਂ ਜਾਏਗਾ, ਸਾਰੀ ਉਮਰ ਕੰਡ ਚਰੀਆਂ ਦੀ ਹੰਢਾਏਗਾ। ਕਵੀ ਕਹਿੰਦਾ ਹੈ ਕਿ ਗਰੀਬ ਮਾਪੇ ਦੀਆਂ ਧੀਆਂ ਰੂਪ ਚਿੜੀਆਂ ਦਾ ਝੁਰਮਟ ਵਿਆਹ ਪਿੱਛੋਂ ਉੱਡ ਕੇ ਕਿਸੇ ਦੇਸ਼ ਨਹੀਂ ਜਾਏਗਾ, ਸਗੋਂ ਪਹਿਲਾਂ ਵਾਂਗ ਹੀ ਗਰੀਬੀ ਮਿਹਨਤ ਮੁਸ਼ੱਕਤ ਭਰਿਆ ਜੀਵਨ ਗੁਜ਼ਾਰਦਾ, ਕਿਤੇ ਖੇਤਾਂ ਦੇ ਵਿੱਚ ਕੰਮ ਕਰਦਾ, ਚਰੀਆਂ ਦੀ ਕੰਡ ਲੜਾਉਂਦਾ ਹੋਇਆ ਮਿਲ ਜਾਵੇਗਾ। ਭਾਵ ਗਰੀਬ ਮਾਪੇ ਦੀਆਂ ਧੀਆਂ ਨੇ ਇਹੀ ਕੰਮ ਹੈ ਜਿਹੜੇ ਉਹ ਕਰਨੇ ਹਨ। ਤੇ ਚਿੱਟੇ ਚਾਦਰੇ ਤੇ ਲੱਗਿਆ ਉਹਦੀ ਮਾਹਵਾਰੀ ਦਾ ਖੂਨ ਉਸਦਾ ਮੂੰਹ ਚਿੜਾਏਗਾ। ਧੀਆਂ ਰੂਪ ਚਿੜੀਆਂ ਦਾ ਝੁਰਮਟ, ਚਿੱਟੀ ਚਾਦਰ ਉੱਪਰ ਲੱਗਾ ਮਾਹਵਾਰੀ ਦਾ ਖੂਨ ਉਸ ਦੇ ਜਵਾਨ ਹੋਣ ਦਾ ਅਹਿਸਾਸ ਤਾਂ ਕਰਾਏਗਾ, ਪਰ ਨਾਲ ਹੀ ਇਹ ਵੀ ਅਹਿਸਾਸ ਕਰਾਉਂਦਾ ਰਹੇਗਾ ਕਿ ਗਰੀਬ ਦੀ ਜਵਾਨੀ ਪਿਆਰ ਤੇ ਆਨੰਦ ਵਿੱਚ ਬੀਤਣ ਦੀ ਥਾਂ ਗਰੀਬੀ ਨਾਲ ਘੋਲ ਕਰਦਿਆਂ ਕਰੜੀ ਮਿਹਨਤ ਮੁਸ਼ੱਕਤ ਵਿੱਚ ਹੀ ਬੀਤਦੀ ਜਾਂਦੀ ਹੈ। ਇਹ ਸੀ ਜੀ ਵਿਆਖਿਆ ਚਿੜੀਆਂ ਦਾ ਚੰਬਾ ਕਵਿਤਾ ਦੀ। ਹੁਣ ਪੇਸ਼ ਹਨ ਇਸ ਕਵਿਤਾ ਤੇ ਆਧਾਰਿਤ ਪ੍ਰਸ਼ਨ ਅਤੇ ਉਹਨਾਂ ਦੇ ਉੱਤਰ। ਪ੍ਰਸ਼ਨ: ਚਿੜੀਆਂ ਦਾ ਚੰਬਾ ਕਵਿਤਾ ਦਾ ਸਾਰ ਅੰਸ਼ ਲਿਖੋ ਜਾਂ ਵਿਸ਼ਾ ਵਸਤੂ ਲਿਖੋ। ਇਸ ਦਾ ਉੱਤਰ ਹੈ, ਚਿੜੀਆਂ ਦਾ ਚੰਬਾ ਕਵਿਤਾ ਪੰਜਾਬੀ ਦੇ ਪ੍ਰਸਿੱਧ ਜੁਝਾਰ ਵਿਦਰੋਹੀ ਕਵੀ ਪਾਸ਼ ਦੀ ਰਚਨਾ ਹੈ। ਇਹ ਕਵਿਤਾ ਕੁੜੀ ਦੇ ਵਿਆਹ ਉੱਤੇ ਗਾਏ ਜਾਂਦੇ ਗੀਤ ਦੇ ਆਧਾਰ ਤੇ ਰਚੀ ਗਈ ਹੈ, ਜਿਸ ਵਿੱਚ ਕਵੀ ਇਹ ਭਾਵ ਅੰਕਿਤ ਕਰਦਾ ਹੈ ਕਿ ਗਰੀਬ ਘਰ ਵਿੱਚ ਪੈਦਾ ਹੋਈ ਕੁੜੀ ਦੇ ਜੀਵਨ ਵਿੱਚ ਵਿਆਹ ਪਿੱਛੋਂ ਵਰਣਨਯੋਗ ਤਬਦੀਲੀ ਨਹੀਂ ਆਉਂਦੀ, ਸਗੋਂ ਉਸ ਦਾ ਜੀਵਨ ਗਰੀਬੀ ਵਿਰੁੱਧ ਘੋਲ ਕਰਦਿਆਂ ਮਿਹਨਤ ਮੁਸ਼ੱਕਤ ਤੇ ਫਿਕਰਾਂ ਵਿੱਚ ਹੀ ਬੀਤਦਾ ਹੈ। ਉਹ ਪਹਿਲਾਂ ਵਾਂਗ ਹੀ ਇੱਧਰ ਉੱਧਰ ਖੇਤਾਂ ਬੰਨਿਆਂ ਤੇ ਘਾਹ ਖੋਤਦੀ ਹੈ ਜਾਂ ਖੇਤਾਂ ਵਿੱਚ ਕੰਮ ਕਰਦੇ ਕਾਮਿਆਂ ਦੀ ਰੁੱਖੀ ਮਿੱਸੀਆਂ ਰੋਟੀਆਂ ਢੋਂਦੀ ਹੈ। ਇਸ ਸਥਿਤੀ ਵਿੱਚ ਉਹ ਇੱਧਰ ਉੱਧਰ ਇਕੱਲਿਆਂ ਬੈਠ ਕੇ ਆਪਣੇ ਸਰਾਪੇ ਜੋਬਨ ਨੂੰ ਰੋਂਦੀ ਹੈ। ਵਿਆਹ ਪਿੱਛੋਂ ਤਾਂ ਉਸ ਦੀ ਹਾਲਤ ਇਹ ਹੋ ਜਾਂਦੀ ਹੈ ਕਿ ਉਸ ਨੂੰ ਮਾਪਿਆਂ ਦੇ ਘਰ ਵਿੱਚ ਜਿਹੜੀ ਥੋੜ੍ਹੀ ਬਹੁਤੀ ਖੁੱਲ੍ਹ ਪ੍ਰਾਪਤ ਹੁੰਦੀ ਹੈ, ਉਹ ਉਸ ਤੋਂ ਵੀ ਵਾਂਝੀ ਹੋ ਜਾਂਦੀ ਹੈ ਤੇ ਉਸ ਦੀ ਲੰਮੀ ਉਡਾਰੀ ਦੇ ਸੁਪਨੇ ਚਕਨਾਚੂਰ ਹੋ ਜਾਂਦੇ ਹਨ। ਉਸ ਦੇ ਵਿਆਹ ਜਾਣ ਪਿੱਛੋਂ ਉਸ ਦਾ ਬਾਪ ਪਹਿਲਾਂ ਵਾਂਗ ਹੀ ਗਰੀਬੀ ਹੰਢਾਉਂਦਾ ਹੈ ਤੇ ਉਸ ਧੀ ਦਾ ਆਪਣਾ ਜੀਵਨ ਵੀ ਗਲੋਟਿਆਂ ਵਾਂਗੂ ਕੱਤਿਆ ਜਾਂਦਾ ਹੈ। ਉਸ ਦਾ ਪਿੰਡਾ ਪਹਿਲਾਂ ਵਾਂਗ ਹੀ ਖੇਤਾਂ ਵਿੱਚ ਚਰੀਆਂ ਦੀ ਕੰਡ ਹੰਢਾਉਂਦਾ ਹੈ ਤੇ ਉਸ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਉਸ ਦੀ ਜਵਾਨੀ ਪਿਆਰ ਤੇ ਆਨੰਦ ਭਰੀ ਨਹੀਂ, ਸਗੋਂ ਗਰੀਬੀ ਵਿਰੁੱਧ ਘੋਲ ਕਰਦਿਆਂ ਕਰੜੀ ਮਿਹਨਤ, ਮੁਸ਼ੱਕਤ ਤੇ ਫਿਕਰਾਂ ਵਿੱਚ ਬੀਤ ਰਹੀ ਹੈ। ਇਸ ਤੋਂ ਬਾਅਦ ਪ੍ਰਸ਼ਨ ਹੈ, ਚਿੜੀਆਂ ਦਾ ਚੰਬਾ ਰਚਨਾ ਵਿੱਚ ਲੋਕ ਗੀਤ ਦੇ ਕਿਹੜੇ-ਕਿਹੜੇ ਵੇਰਵੇ ਸਪਸ਼ਟ ਪ੍ਰਤੀਤ ਹੁੰਦੇ ਹਨ? ਇਸ ਵਿੱਚ ਹੈ ਜੀ, ਇਸ ਕਵਿਤਾ ਵਿੱਚ ਲੋਕ ਗੀਤ ਦੇ ਵੇਰਵੇ ਜਿਹੜੇ ਮਿਲਦੇ ਹਨ ਉਹ ਹਨ ਚਿੜੀਆਂ ਦਾ ਚੰਬਾ, ਬਾਬਲ ਡੋਲੇ ਨੂੰ ਤੋਰ ਕੇ, ਉਖੜੇ ਬੂਹੇ, ਗੁੱਡੀਆਂ ਪਟੋਲੇ, ਗਲੋਟੇ, ਚਰਖਾ ਆਦਿ। ਇਸ ਤੋਂ ਬਾਅਦ ਪ੍ਰਸ਼ਨ, ਉਹ ਕਿਹੜੇ ਵੇਰਵੇ ਹਨ ਜਿਨ੍ਹਾਂ ਤੋਂ ਬਾਬਲ ਦੀ ਗਰੀਬੀ ਦਾ ਸੰਕੇਤ ਮਿਲਦਾ ਹੈ? ਤਾਂ ਇਸ ਕਵਿਤਾ ਦੇ ਵਿੱਚ ਬਾਬਲ ਦੀ ਗਰੀਬੀ ਦਾ ਸੰਕੇਤ ਦੇਣ ਵਾਲੇ ਜਿਹੜੇ ਸ਼ਬਦ ਹਨ ਉਹ ਹਨ ਮੁਰਝਾਏ ਤੇ ਲੁੱਸੇ ਚਿਹਰੇ, ਘਾਹ ਖੋਤਣਾ, ਰੁੱਖੀਆਂ ਮਿੱਸੀਆਂ ਰੋਟੀਆਂ, ਪਸੀਨੇ ਨਾਲ ਗਲੇ ਹੋਏ ਕੁੜਤੇ ਤੇ ਟਾਕੀਆਂ ਲਾਉਣ ਦੀ ਗੱਲ, ਗਲੋਟਿਆਂ ਵਾਂਗੂ ਕੱਤਿਆ ਜਾਣਾ। ਇਸ ਤੋਂ ਬਾਅਦ ਪ੍ਰਸ਼ਨ, ਸਰਾਪੇ ਜੋਬਨਾਂ ਦੇ ਮਰਸੀਏ ਗਾਇਆ ਕਰੇਗਾ। ਤਾਂ ਇਸੇ ਸਤਰ ਤੇ ਆਧਾਰਿਤ ਪ੍ਰਸ਼ਨ ਹੈ, ਜੋਬਨ ਨੂੰ ਕੀ ਸਰਾਪ ਹੈ? ਤੇ ਦੂਸਰਾ ਪ੍ਰਸ਼ਨ, ਕੀ ਮਰਿਆ ਹੈ ਜਿਸ ਦਾ ਸੋਗ ਕੁੜੀ ਨੂੰ ਹੋਏਗਾ? ਤਾਂ ਪਹਿਲਾ ਪ੍ਰਸ਼ਨ, ਜੋਬਨ ਨੂੰ ਕੀ ਸਰਾਪ ਹੈ? ਤਾਂ ਇਸ ਦਾ ਉੱਤਰ ਹੈ ਜੀ, ਜੋਬਨ ਨੂੰ ਅਣਵਿਆਹੇ ਰਹਿਣ ਦਾ ਸਰਾਪ ਹੈ। ਤੇ ਉਸ ਤੋਂ ਬਾਅਦ ਪ੍ਰਸ਼ਨ ਦੂਸਰੇ ਦਾ ਉੱਤਰ ਹੈ, ਜੋਬਨ ਭਾਵ ਜਵਾਨੀ ਦੇ ਮੁੱਕ ਜਾਣ ਦਾ ਸੋਗ ਕੁੜੀ ਨੂੰ ਹੋਵੇਗਾ। ਇਸ ਤੋਂ ਬਾਅਦ ਪ੍ਰਸ਼ਨ, ਚਿੜੀਆਂ ਦਾ ਚੰਬਾ ਕਵਿਤਾ ਦਾ ਰੂਪ ਕੀ ਹੈ? ਇਸ ਕਵਿਤਾ ਦਾ ਰੂਪ ਹੈ ਜਿਹੜਾ ਪੰਜਾਬੀ ਦਾ ਇੱਕ ਲੋਕ ਗੀਤ ਹੈ, ਉਸੇ ਨੂੰ ਕਵੀ ਨੇ ਆਧਾਰ ਬਣਾਇਆ ਹੈ। ਪ੍ਰਸ਼ਨ, ਅਣਵਿਆਹੀ ਕੁੜੀ ਮਾਪਿਆਂ ਦੇ ਘਰ ਕੀ ਕੀ ਕੰਮ ਕਰਦੀ ਹੈ? ਕਵਿਤਾ ਦੇ ਆਧਾਰ ਤੇ ਦੱਸਣਾ ਹੈ। ਇਸ ਦਾ ਉੱਤਰ ਹੈ ਜੀ, ਅਣਵਿਆਹੀ ਕੁੜੀ ਆਪਣੇ ਮਾਪਿਆਂ ਦੇ ਘਰ ਗੁੱਡੀਆਂ ਪਟੋਲੇ ਖੇਡਦੀ ਹੈ। ਉਹ ਤਰਿੰਜਣ ਵਿੱਚ ਬੈਠ ਕੇ ਚਰਖਾ ਕੱਤਦੀ ਹੈ, ਖੇਤਾਂ ਵਿੱਚ ਜਾ ਕੇ ਘਾਹ ਖੋਤਦੀ ਹੈ ਅਤੇ ਖੇਤਾਂ ਵਿੱਚ ਬਾਪੂ ਦੀ ਰੋਟੀ ਲੈ ਕੇ ਜਾਂਦੀ ਹੈ। ਇਸ ਤੋਂ ਬਾਅਦ ਪ੍ਰਸ਼ਨ, ਮਾਪਿਆਂ ਦੇ ਘਰ ਕੰਮ ਕਰਦੀ ਕੁੜੀ ਤਨ ਅਤੇ ਮਨ ਉੱਪਰ ਕਿਹੜੇ-ਕਿਹੜੇ ਦੁੱਖ ਜਰਦੀ ਹੈ? ਇਸ ਦਾ ਉੱਤਰ ਹੈ, ਮਾਪਿਆਂ ਦੇ ਘਰ ਕੰਮ ਕਰਦੀ ਕੁੜੀ ਆਪਣੇ ਤਨ ਅਤੇ ਮਨ ਉੱਤੇ ਦਿਨ ਰਾਤ ਮਿਹਨਤ ਕਰਨ, ਗਰੀਬੀ ਹੰਢਾਉਣ ਤੇ ਅਣਵਿਆਹੇ ਰਹਿਣ ਤੇ ਪਾਬੰਦੀਆਂ ਦੇ ਦੁੱਖ ਜਰਦੀ ਹੈ। ਪ੍ਰਸ਼ਨ, ਉਹਦੇ ਹਰਨੋਟਿਆਂ ਨੈਣਾਂ ਤੋਂ ਭੈ ਖਾਵੇਗਾ, ਇਸ ਕਾਵਿ ਸਤਰ ਵਿੱਚ ਕਿਹੜਾ ਅਲੰਕਾਰ ਹੈ? ਤਾਂ ਉਹਦੇ ਹਰਨੋਟਿਆਂ ਨੈਣਾਂ ਤੋਂ ਭੈ ਖਾਵੇਗਾ, ਇਸ ਕਾਵਿ ਸਤਰ ਵਿੱਚ ਉਪਮਾ ਅਲੰਕਾਰ ਹੈ। ਨੈਣਾਂ ਦੀ ਤੁਲਨਾ ਹਿਰਨ ਦੇ ਨੈਣਾਂ ਨਾਲ ਕੀਤੀ ਗਈ ਹੈ। ਪ੍ਰਸ਼ਨ, ਪਾਸ਼ ਦੇ ਕੁਝ ਕਾਵਿ ਸੰਗ੍ਰਹਿਾਂ ਦੇ ਨਾਮ ਲਿਖੋ। ਪਾਸ਼ ਨੇ ਜਿਹੜੇ ਕਾਵਿ ਸੰਗ੍ਰਹਿ ਪੰਜਾਬੀ ਸਾਹਿਤ ਜਗਤ ਨੂੰ ਦਿੱਤੇ, ਉਹਨਾਂ ਵਿੱਚ ਲੋਕ ਕਥਾ 1970 ਵਿੱਚ ਛਪਿਆ, ਉੱਡਦੇ ਬਾਜਾਂ ਵਾਂਗਰ 1974, ਸਾਡੇ ਸਮਿਆਂ ਵਿੱਚ 1978 ਅਤੇ ਖਿੱਲਰੇ ਹੋਏ ਵਰਕੇ 1978 ਦੇ ਵਿੱਚ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਚਿੜੀਆਂ ਦਾ ਚੰਬਾ ਕਵਿਤਾ ਦਾ ਕੇਂਦਰੀ ਜਾਂ ਅੰਤਰੀਵ ਭਾਵ ਲਿਖੋ। ਇਸ ਦਾ ਉੱਤਰ ਹੈ, ਗਰੀਬ ਮਾਪੇ ਦੀਆਂ ਧੀਆਂ ਦੇ ਵਿਆਹ ਪਿੱਛੋਂ ਉਹਨਾਂ ਦੇ ਜੀਵਨ ਵਿੱਚ ਕੋਈ ਜਿਹੜੀ ਹੈ ਵਿਚਾਰਨਯੋਗ ਤਬਦੀਲੀ ਨਹੀਂ ਆਉਂਦੀ, ਜਿਸ ਨਾਲ ਉਹਨਾਂ ਦਾ ਜੀਵਨ ਖੁਸ਼ਹਾਲੀ ਭਰਿਆ ਹੋਵੇ, ਸਗੋਂ ਉਹਨਾਂ ਦਾ ਜੀਵਨ ਪਹਿਲਾਂ ਵਾਂਗ ਹੀ ਗਰੀਬੀ ਵਿਰੁੱਧ ਘੋਲ ਕਰਦਿਆਂ, ਕਰੜੀ ਮਿਹਨਤ ਮੁਸ਼ੱਕਤ ਕਰਦਿਆਂ, ਫਿਕਰਾਂ ਦੇ ਵਿੱਚ, ਵਹਿਮਾਂ ਭਰਮਾਂ ਦੇ ਵਿੱਚ ਬੀਤਦਾ ਰਹਿੰਦਾ ਹੈ। ਸੋ ਇਹ ਸੀਗੀ ਕਵਿਤਾ ਅਵਤਾਰ ਪਾਸ਼ ਦੀ ਲਿਖੀ ਹੋਈ। ਹੁਣ ਪੇਸ਼ ਹੈ ਜੀ ਅਵਤਾਰ ਪਾਸ਼ ਦੀ ਜੀਵਨੀ। ਪਾਸ਼ ਪੰਜਾਬ ਵਿੱਚ ਨਕਸਲਵਾੜੀ ਲਹਿਰ ਦਾ ਪ੍ਰਮੁੱਖ ਤੇ ਪ੍ਰਤੀਨਿਧ ਕਵੀ ਸੀ। ਉਸ ਦਾ ਅਸਲ ਨਾਂ ਅਵਤਾਰ ਸਿੰਘ ਸੰਧੂ ਸੀ। ਪਾਸ਼ ਦਾ ਜਨਮ ਪਿੰਡ ਤਲਵੰਡੀ ਸਲੇਮ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਵਿੱਚ 9 ਸਤੰਬਰ 1950 ਨੂੰ ਹੋਇਆ। ਪਾਸ਼ ਇੱਕ ਮੱਧ ਵਰਗੀ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਰੱਖਦਾ ਸੀ। ਪਾਸ਼ ਦੇ ਪਿਤਾ ਸਰਦਾਰ ਸੋਹਣ ਸਿੰਘ ਸੰਧੂ ਭਾਰਤੀ ਫੌਜ ਵਿੱਚ ਮੇਜਰ ਦੇ ਪਦ ਤੋਂ ਰਿਟਾਇਰ ਹੋਏ ਸਨ। ਪਾਸ਼ ਨੇ 1964 ਵਿੱਚ ਸਰਕਾਰੀ ਹਾਈ ਸਕੂਲ ਖੀਵਾ ਤੋਂ ਮਿਡਲ ਪਾਸ ਕੀਤੀ, ਜੈਨ ਹਾਈ ਸਕੂਲ ਜਲੰਧਰ ਤੋਂ 9ਵੀਂ ਪਾਸ ਕੀਤੀ। 1967 ਵਿੱਚ ਪੜ੍ਹਾਈ ਛੱਡ ਕੇ ਬਾਰਡਰ ਸਿਕਿਉਰਿਟੀ ਫੋਰਸ BSF ਵਿੱਚ ਭਰਤੀ ਹੋ ਗਿਆ, ਪਰ 3 ਮਹੀਨਿਆਂ ਪਿੱਛੋਂ ਹੀ ਉਸਨੇ ਨੌਕਰੀ ਛੱਡ ਦਿੱਤੀ ਤੇ ਪਿੰਡ ਵਾਪਸ ਆ ਗਿਆ। ਉਸਨੇ ਸਾਹਿਤਕ ਅਤੇ ਸਿਆਸੀ ਰੁਝੇਵਿਆਂ ਵਿੱਚ ਭਾਗ ਲੈਣ ਦਾ ਨਿਸ਼ਚਾ ਕਰ ਲਿਆ। 15 ਸਾਲ ਦੀ ਉਮਰ ਵਿੱਚ ਹੀ ਉਸਨੇ ਪਹਿਲੀ ਕਵਿਤਾ ਲਿਖੀ ਸੀ। 1967 ਵਿੱਚ ਪਾਸ਼ ਨਕਸਲਵਾੜੀ ਲਹਿਰ ਦੇ ਪ੍ਰਭਾਵ ਹੇਠ ਆ ਗਿਆ। ਇਸ ਸਮੇਂ ਦੌਰਾਨ ਪਾਸ਼ ਨੇ ਗੰਭੀਰ ਅਧਿਐਨ ਕੀਤਾ। ਉਸ ਦੀ ਰੁਚੀ ਸਾਹਿਤ, ਕਲਾ ਤੇ ਰਾਜਨੀਤੀ ਦੇ ਨਾਲ-ਨਾਲ ਦਰਸ਼ਨ ਅਤੇ ਵਿਗਿਆਨ ਵਿੱਚ ਵੀ ਸੀ, ਜਿਸ ਨੂੰ ਉਸਨੇ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਭਾਸ਼ਾਵਾਂ ਦੇ ਮਾਧਿਅਮ ਰਾਹੀਂ ਪੂਰਾ ਕੀਤਾ। ਇਸ ਦੌਰ ਵਿੱਚ ਉਸਨੇ ਕਵਿਤਾ ਨੂੰ ਹਥਿਆਰ ਦੇ ਰੂਪ ਵਿੱਚ ਇਨਕਲਾਬੀ ਪਰਿਵਰਤਨ ਦਾ ਸਾਧਨ ਬਣਾਇਆ। 1970 ਵਿੱਚ ਉਸ ਦੀ ਪਹਿਲੀ ਕਾਵਿ ਪੁਸਤਕ ਲੋਕ ਕਥਾ ਛਪ ਕੇ ਸਾਹਮਣੇ ਆਈ, ਜਿਸ ਵਿੱਚ ਉਸਨੇ ਉੱਚੀ ਸੁਰ ਵਿੱਚ ਹਥਿਆਰਬੰਦ ਇਨਕਲਾਬੀ ਪਰਿਵਰਤਨ ਦੇ ਵਿਚਾਰਾਂ ਨੂੰ ਤਰਜੀਹ ਦਿੱਤੀ। 1972 ਵਿੱਚ ਪਾਸ਼ ਨੇ ਸਿਆੜ ਪੱਤਰਿਕਾ ਕੱਢੀ, ਜਿਸ ਵਿੱਚ ਉਸਨੇ ਲੋਕ ਭਾਸ਼ਾ ਵਿੱਚ ਲੋਕ ਕਾਵਿ ਰੂਪਾਂ ਦੇ ਮਾਧਿਅਮ ਰਾਹੀਂ ਹੀ ਲੋਕਾਂ ਦੀਆਂ ਗੱਲਾਂ, ਲੋਕਾਂ ਦੀਆਂ ਸਮੱਸਿਆਵਾਂ ਨੂੰ ਪੇਸ਼ ਕਰਨ ਲਈ ਨਿੱਜੀ ਹੰਭਲਾ ਮਾਰਿਆ। 1973 ਵਿੱਚ ਉਸਨੇ ਪੰਜਾਬੀ ਸਾਹਿਤ ਸੱਭਿਆਚਾਰ ਮੰਚ ਦੀ ਵੀ ਸਥਾਪਨਾ ਕੀਤੀ। 1972 ਨੂੰ ਵਾਪਰੇ ਮੋਗਾ ਕਾਂਡ ਵਿੱਚ ਪਾਸ਼ ਨੂੰ ਗ੍ਰਿਫਤਾਰ ਕੀਤਾ ਗਿਆ। 1973 ਵਿੱਚ ਸਿਆੜ ਪੱਤਰਿਕਾ ਬੰਦ ਹੋ ਗਈ।
1974 ਦਾ ਸਾਲ ਪਾਸ਼ ਦੀ ਜ਼ਿੰਦਗੀ ਵਿੱਚ ਸਾਹਿਤਕ ਪ੍ਰਵਾਨਗੀ ਦਾ ਸਾਲ ਸੀ। ਇਸ ਸਾਲ ਉਸ ਦਾ ਦੂਜਾ ਕਾਵਿ ਸੰਗ੍ਰਹਿ ਉੱਡਦੇ ਬਾਜਾਂ ਮਗਰ ਛਪ ਕੇ ਸਾਹਮਣੇ ਆਇਆ। ਉਸ ਦੀ ਕਵਿਤਾ ਨੇ ਕਿਰਸਾਨੀ ਅਤੇ ਨਿਮਨ ਵਰਗ ਦੀ ਤਰਸਯੋਗ ਹਾਲਤ ਦੇ ਕਾਰਨਾਂ ਦੀ ਤਲਾਸ਼ ਕੀਤੀ। 1975 ਵਿੱਚ ਦੇਸ਼ ਵਿੱਚ ਜਦੋਂ ਐਮਰਜੈਂਸੀ ਲੱਗੀ, ਸਾਹਿਤਕ ਅਤੇ ਰਾਜਸੀ ਮੰਚ ਦੇ ਸਰਕਾਰ ਦੇ ਖਿਲਾਫ ਸਰੇਆਮ ਬੋਲਣ 'ਤੇ ਪਾਬੰਦੀ ਲਾ ਦਿੱਤੀ ਗਈ। ਨਕਸਲਵਾਦੀ ਲਹਿਰ ਬਿਖਰ ਗਈ। 1976 ਵਿੱਚ ਪਾਸ਼ ਨੇ ਆਪਣੀ ਅੱਧ ਵਿਚਕਾਰ ਛੱਡੀ ਪੜ੍ਹਾਈ ਨੂੰ ਦੁਬਾਰਾ ਸ਼ੁਰੂ ਕੀਤਾ। ਮੈਟ੍ਰਿਕ ਤੇ ਗਿਆਨੀ ਦੀਆਂ ਪ੍ਰੀਖਿਆਵਾਂ ਪਾਸ ਕੀਤੀਆਂ। 1978 ਵਿੱਚ JVT ਪਾਸ ਕੀਤੀ। ਇਸੇ ਸਾਲ ਹੀ ਉਸ ਦੀ ਮਹੱਤਵਪੂਰਨ ਕਾਵਿ ਪੁਸਤਕ ਸਾਡੇ ਸਮਿਆਂ ਵਿੱਚ ਪ੍ਰਕਾਸ਼ਿਤ ਹੋਈ। ਇਸ ਕਾਵਿ ਸੰਗ੍ਰਹਿ ਵਿੱਚ ਪਾਸ਼ ਨੇ ਆਪਣੀ ਇੱਕ ਅਲੱਗ ਪਛਾਣ ਬਣਾਈ। 1986 ਵਿੱਚ ਉਸ ਦੇ ਜੀਵਨ ਦੇ ਖਤਰੇ ਨੂੰ ਭਾਂਪ ਕੇ ਉਸ ਦੇ ਦੋਸਤਾਂ ਨੇ ਉਸ ਨੂੰ ਵਿਦੇਸ਼ ਬੁਲਾ ਲਿਆ। 1988 ਵਿੱਚ ਉਹ ਵੀਜ਼ਾ ਲੈਣ ਲਈ ਰੀਨਿਊ ਕਰਵਾਉਣ ਲਈ ਜਦੋਂ ਭਾਰਤ ਆਇਆ ਤਾਂ ਵਾਪਸ ਜਾਣ ਤੋਂ ਪਹਿਲਾਂ 23 ਮਾਰਚ 1988 ਨੂੰ ਆਪਣੇ ਮਿੱਤਰ ਹੰਸਰਾਜ ਸਮੇਤ ਖਾਲਿਸਤਾਨੀਆਂ ਹੱਥੋਂ 37 ਸਾਲ ਦੀ ਉਮਰ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਪਾਸ਼ ਦੀਆਂ ਮੌਲਿਕ ਤੇ ਸੰਪਾਦਕ ਰਚਨਾਵਾਂ ਵਿੱਚੋਂ ਲੋਕ ਕਥਾ 1970 ਵਿੱਚ ਆਈ, ਜਿਹੜੀ ਉੱਡਦੇ ਬਾਜਾਂ ਮਗਰ 1974 ਵਿੱਚ ਛਪੀ, ਸਾਡੇ ਸਮਿਆਂ ਵਿੱਚ 1978 ਵਿੱਚ ਛਪੀ ਤੇ ਉਸ ਦੇ ਮੌਲਿਕ ਕਾਵਿ ਸੰਗ੍ਰਹਿ ਖਿੱਲਰੇ ਹੋਏ ਵਰਕੇ 1989 ਦੇ ਵਿੱਚ ਇਹ ਜਿਹੜੀ ਕਿਤਾਬ ਛਪੀ। ਆਪਣੇ ਨਾਲ ਗੱਲਾਂ ਪਾਸ਼ ਦੀ ਡਾਇਰੀ 1991 ਦੇ ਵਿੱਚ ਅਤੇ ਪਾਸ਼ ਦੀਆਂ ਚਿੱਠੀਆਂ 1991 ਵਿੱਚ, ਇਹ ਜਿਹੜੀਆਂ ਨੇ ਕਿਤਾਬਾਂ ਵੀ ਉਹਨਾਂ ਦੀਆਂ ਛਾਪੀਆਂ ਗਈਆਂ। ਪਾਸ਼ ਨਕਸਲਵਾੜੀ ਕਵੀ ਸੀ, ਜਿਹੜਾ ਉਸ ਨੂੰ ਬਾਕੀ ਕਾਵਿ ਧਾਰਾਵਾਂ ਨਾਲੋਂ ਵੱਖ ਕਰਦਾ ਹੈ। ਇਹ ਲਹਿਰ ਜਗੀਰਦਾਰਾਂ ਅਤੇ ਸਰਮਾਏਦਾਰੀ ਦੇ ਇਜਾਰੇਦਾਰੀ ਨੂੰ ਤੋੜਨ ਦਾ ਪ੍ਰਣ ਕਰਦੀ ਹੈ। ਇਹ ਲਹਿਰ ਜਾਤ, ਰੰਗ, ਨਸਲ ਤੋਂ ਪਰੇ ਰਹਿ ਕੇ ਵਰਗ ਸੰਘਰਸ਼ ਦੇ ਵਿਚਾਰ ਉੱਤੇ ਬਲ ਦਿੰਦੀ ਹੈ। ਇਸ ਪਛਾਣ ਦੇ ਅੰਤਰਗਤ ਪਾਸ਼ ਆਪਣੀ ਕਵਿਤਾ ਦੀ ਪੇਸ਼ਕਾਰੀ ਕਰਦਾ ਹੈ। ਪਾਸ਼ ਇਸ ਨਵੇਂ ਸੱਚ ਨੂੰ ਸਮਾਜ ਵਿੱਚ ਸਥਾਪਿਤ ਕਰਨ ਲਈ ਲੋਕ ਯੁੱਧ ਦੇ ਅੰਤਰਗਤ ਕ੍ਰਾਂਤੀਕਾਰੀ ਸੰਕਲਪ ਨੂੰ ਅਪਣਾਉਂਦਾ ਹੈ। ਸੋ ਇਹ ਸੀ ਜੀ ਵੀਡੀਓ ਪਾਸ਼ ਦੀ ਕਵਿਤਾ ਬਾਰੇ ਤੇ ਉਸ ਦੀ ਜੀਵਨੀ ਬਾਰੇ। ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਜੀ ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਕਰਕੇ ਤੁਸੀਂ ਸਾਨੂੰ ਸੁਝਾਅ ਵੀ ਦੇ ਸਕਦੇ ਹੋ। ਚੈਨਲ Punjabi Whiteboard ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਹਰੇਕ ਕਲਾਸ ਨਾਲ ਸੰਬੰਧਿਤ ਪੰਜਾਬੀ ਵਿਸ਼ੇ ਦੇ ਵੀਡੀਓ ਤੁਹਾਨੂੰ Punjabi Whiteboard ਚੈਨਲ ਤੇ ਮਿਲ ਜਾਣਗੇ। ਬਹੁਤ ਸਾਰੇ ਵੀਡੀਓ ਅਸੀਂ ਅਪਲੋਡ ਕਰ ਚੁੱਕੇ ਹਾਂ ਤੇ ਬਾਕੀ ਵੀ ਜਲਦੀ ਹੀ ਅਪਲੋਡ ਕਰ ਦੇਵਾਂਗੇ। ਧੰਨਵਾਦ ਜੀ।
Well, that's all we have for you today. Thanks for watching. If you enjoyed this video, please like and share. Subscribe down below to my channel, Punjabi Whiteboard, so you can receive more content like this every week.